ਚਮਕੌਰ ਦੀ ਜੰਗ ਹੋ ਰਹੀ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਵੱਡਾ ਪੁੱਤ ਆਇਆ ਸਾਹਿਬ ਬਾਬਾ ਅਜੀਤ ਸਿੰਘ। ਉਹ ਕਹਿੰਦਾ ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਗਿਆ ਤਾਂ ਜੀਤਾ ਵਾਪਸ ਨਹੀਂ ਆਊਂਗਾ। ਬਾਪੂ ਮੇਰਾ ਨਾਂ ਤੂੰ ਅਜੀਤ ਸਿੰਘ ਰੱਖਿਆ, ਅਜੀਤ ਦਾ ਮਤਲਬ ਹੁੰਦਾ ਕਦੀ ਨਾ ਜਿੱਤਿਆ ਜਾਵੇ। ਘੱਲ ਆਪਣੇ ਪੁੱਤ ਨੂੰ, ਤੇਰਾ ਪੁੱਤ ਵਾਢੀਆਂ ਨਾ ਪਾ ਕੇ ਰੱਖ ਦੇਵੇ ਤੇ ਫੇਰ ਰੱਖੀ। ਵੇਖੋ ਇਹਨੂੰ ਕਹਿੰਦੇ ਨਾਂ ਦੀ ਲੱਜ ਪਾਲਣੀ। ਸਿਆਣੇ ਬੈਠੇ ਹੋ, ਤੁਹਾਡੇ ਨਾਵਾਂ ਦੇ ਮਗਰ ਸਿੰਘ ਤੇ ਕੌਰ ਸ਼ਬਦ ਗੁਰੂ ਨੇ ਬੜਾ ਮਹਿੰਗੇ ਭਾਅ ਤੁਹਾਨੂੰ ਦਿੱਤਾ। ਵੱਖਰੀ ਗੱਲ ਹੈ ਵੀ ਅਸੀਂ ਇਸ ਫੈਸ਼ਨ ਪ੍ਰਸਤੀ 'ਚ ਸਿੰਘ ਵੀ ਮਗਰੋਂ ਲਾਤਾ, ਕੌਰ ਵੀ ਮਗਰੋਂ ਲਾਤਾ। ਕੋਈ ਬਣ ਗਿਆ ਗਿੱਲ, ਕੋਈ ਬਣ ਗਿਆ ਢਿੱਲੋਂ, ਕੋਈ ਬਣ ਗਿਆ ਬਾਜਵਾ, ਕੋਈ ਬਣ ਗਿਆ ਰੰਧਾਵਾ, ਕੋਈ ਬਣ ਗਿਆ ਕੁਝ। ਲਾਓ ਗੋਤਾਂ, ਕਬੀਲਿਆਂ ਦੇ ਨਾਂ ਲਾਈਦੇ ਹੁੰਦੇ ਮਗਰ, ਲਾਉਣੀ ਚਾਹੀਦੀ ਆ ਗੋਤ, ਲਾ ਲਓ, ਮੈਂ ਨਹੀਂ ਕਹਿੰਦਾ, ਪਰ ਸਿੰਘ ਸ਼ਬਦ ਨੂੰ ਕੱਟ ਕੇ ਨਹੀਂ, ਕੌਰ ਸ਼ਬਦ ਨੂੰ ਕੱਟ ਕੇ ਨਹੀਂ। ਇਹ ਬੜੇ ਮਹਿੰਗੇ ਭਾਅ ਤੁਹਾਨੂੰ ਮਿਲਿਆ ਸੀ। ਨਾਂ ਦੀ ਲੱਜ ਪਾਲਣੀ ਬੜੀ ਔਖੀ। ਕਦੀ ਹਿੰਦੁਸਤਾਨ ਦੇ ਉੱਤੇ ਹਮਲਾਵਰ ਚੜ੍ਹ ਕੇ ਆਉਂਦੇ ਹੁੰਦੇ ਸੀ ਮਹਿਮੂਦ ਗਜ਼ਨਵੀ, ਮੁਹੰਮਦ ਗੌਰੀ, ਕੋਈ ਚੜ੍ਹ ਕੇ ਆਉਂਦਾ ਸੀ ਇਬਰਾਹਿਮ ਲੋਧੀ, ਅਹਿਮਦ ਸ਼ਾਹ ਅਬਦਾਲੀ, ਨਾਦਰ ਸ਼ਾਹ ਦੁਰਾਨੀ। ਅਗਲਿਆਂ ਦੇ ਨਾਂ ਹੁੰਦੇ ਸੀ ਵੱਡੇ ਵੱਡੇ। ਸਾਡੇ ਅਗਲੇ ਬਨੇ ਕੋਈ ਠੰਡਾ ਰਾਮ, ਕੋਈ ਤਤਾ ਰਾਮ। ਮਹਾਰਾਜ ਨੇ ਆਖਿਆ ਤੁਹਾਡੇ ਦੇ ਨਾਵਾਂ ਜੀ ਸਾਹ ਸੱਤਿਆ ਨਹੀਂ ਲੜਨਾ ਤੁਸੀਂ ਸਵਾਹ। ਮਹਾਰਾਜ ਨੇ ਆਖਿਆ ਪਹਿਲਾਂ ਤੇ ਮੈਂ ਤੁਹਾਡੇ ਨਾਂ ਬਦਲੂੰ। ਵਿਸਾਖੀ ਵਾਲੇ ਦਿਨ ਮਹਾਰਾਜ ਨੇ ਫਿਰ ਨਾਂ ਬਦਲੇ, ਅਕਲ ਸ਼ਕਲ ਤੇ ਬਦਲੀ, ਖਾਣ ਪੀਣ ਤੇ ਬਦਲਿਆ, ਰਹਿਣ ਸਹਿਣ ਤੇ ਬਦਲਿਆ। ਮਹਾਰਾਜ ਨੇ ਆਖਿਆ ਅਜੀਤ ਸਿੰਘ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ, ਦਇਆ ਸਿੰਘ, ਧਰਮ ਸਿੰਘ। ਨਾਂ ਦਾ ਕੋਈ ਮੀਨਿੰਗ ਤੇ ਹੋਣਾ ਚਾਹੀਦਾ ਨਾ। ਇਹ ਥੋੜਾ ਵੀ ਸਿਰ ਤੇ ਜੂੜਾ ਰੱਖਿਆ ਹੋਵੇ, ਪੱਗ ਸੋਹਣੀ ਬੱਝੀ ਹੋਵੇ ਤੇ ਮਾਂ ਮੁੰਡੇ ਨੂੰ ਆਵਾਜ਼ ਮਾਰਦੀ ਆ, ਮਿੰਟੂ ਇੱਧਰ ਆ। ਉਹ ਮਿੰਟੂ ਕਹਿ ਕੇ ਤੇ ਸਾਰਾ ਹੀ ਰੋਬ ਮਾਰਤਾ ਵਿਚਾਰੇ ਦਾ ਤੁਸੀਂ ਉਦਾਂ ਹੀ। ਠੀਕ ਹੈ ਨਾ, ਗੱਲ ਮਿੰਟੂ ਨਾਲ ਨਹੀਂ ਬਣਨੀ, ਗੱਲ ਮਨਿੰਦਰ ਸਿੰਘ ਨਾਲ ਹੀ ਬਣਨੀ ਸੀ ਜਿਹੜੀ ਬਣਨੀ ਸੀ, ਗੱਲ ਗੁਰਵਿੰਦਰ ਸਿੰਘ ਨਾਲ ਹੀ ਬਣਨੀ ਸੀ ਜਿਹੜੀ ਬਣਨੀ ਸੀ। ਮਹਾਰਾਜ ਨੇ ਸਾਡੇ ਨਾਂ ਬਦਲੇ, ਨਾਵਾਂ ਨੂੰ। ਮੈਂ ਜਿੱਥੇ ਪੜ੍ਹਦਾ ਹੁੰਦਾ ਸਾਂ, ਮੈਨੂੰ ਉਹ ਮੈਡਮ ਆਂਦੀ ਹੁੰਦੀ ਸੀ ਵੀ ਤੇਰਾ ਨਾਂ ਤੇ ਉਹ ਹੁੰਦਾ ਨਾ ਬਾਕਸ ਜਿਹੜਾ ਸਰਕਾਰੀ ਕਲਮ 'ਚ ਸਾਈਨ ਕਰਨੇ ਹੁੰਦੇ ਆ, ਤੁਹਾਡਾ ਨਾਂ ਇੱਕ ਵਾਰੀ ਭੱਜ ਭੱਜ ਕੇ ਉਹਦੇ ਚੋਂ ਬਾਹਰ ਨਿਕਲਣਾ ਚਾਹੀਦਾ, ਇਦਾਂ ਦਾ ਨਾਂ ਹੋਣਾ ਚਾਹੀਦਾ ਬੰਦੇ ਦਾ। ਅਸੀਂ ਤੇ ਨਾਵਾਂ ਦੇ ਅਰਥਾਂ ਦਾ ਅਨਰਥ ਕਰ ਦਿੱਤਾ। ਇੱਥੇ ਹਰ ਚੀਜ਼ ਦਾ ਹੀ ਅਰਥ ਤੇ ਅਨਰਥ ਕਰ ਦਿੱਤਾ। ਅਸੀਂ ਪੰਜਾਬੀ ਪੜ੍ਹਨ ਵਾਲੇ ਹਾਂ, ਪੰਜਾਬ ਦੇ ਹਾਂ, ਸਾਡੇ ਕੋਲ ਕਿੰਨੀ ਅਮੀਰ ਵਿਰਸਾ ਸੀ, ਕਿੰਨਾ ਅਮੀਰ ਵਿਰਸਾ ਸੀ। ਸਾਡੇ ਕੋਲ ਚਾਚਾ, ਸਾਡੇ ਕੋਲ ਤਾਇਆ, ਸਾਡੇ ਕੋਲ ਫੁੱਫੜ, ਸਾਡੇ ਕੋਲ ਮਾਸੜ, ਸਾਡੇ ਕੋਲ ਮਾਮੀ, ਸਾਡੇ ਕੋਲ ਮਾਸੀ, ਸਾਡੇ ਕੋਲ ਚਾਚੀ, ਸਾਡੇ ਕੋਲ ਤਾਈ। ਅੰਗਰੇਜ਼ੀ ਬੋਲੋ ਤੇ ਅੰਕਲ ਕਹਿ ਦੋ, ਆਂਟੀ ਕਹਿ ਦੋ, ਨਾਨਕੇ ਵੀ ਲਪੇਟੇ ਗਏ ਤੇ ਦਾਦਕੇ ਵੀ ਲਪੇਟੇ ਗਏ। ਇਹ ਨਹੀਂ ਪਤਾ ਲੱਗਦਾ ਵੀ ਨਾਨਕੇ ਖਲੋ ਕੇ ਮਾਸੀ ਜਾਂਦਾ ਵਾ, ਆਂਟੀ ਜਾਂਦਾ ਵਾ, ਕਿ ਪਤਾ ਨਹੀਂ ਸਹੁਰੇ ਜਾ ਕੇ ਅੰਕਲ ਆਖੀ ਜਾਂਦਾ। ਸਮਝ ਨਹੀਂ ਲੱਗਣ ਡਈ ਵੀ ਕਹਿੰਦਾ ਕੀ ਆ ਬੰਦਾ।
ਇੰਨੀ ਗਰੀਬ ਭਾਸ਼ਾ ਵਾ, ਠੀਕ ਹੈ ਵਰਲਡ ਲੈਵਲ ਦੀ ਭਾਸ਼ਾ ਵਾ, ਪਰ ਉਹਦੇ ਕੋਲ ਤੇ ਰਿਸ਼ਤੇਦਾਰੀਆਂ ਦੇ ਪੂਰੇ ਨਾਂ ਨਹੀਂ ਹੈਗੇ। ਸਾਡੇ 'ਚ ਹੋਰ ਇੱਕ ਟ੍ਰੈਂਡ ਚੱਲ ਪਿਆ ਆ, ਵਿਆਹ ਸ਼ਾਦੀ ਦੇ ਕਾਰਡ ਆਉਣੇ ਨਾ, ਧਿਆਨ ਨਾਲ ਪੜ੍ਹਿਓ, ਸਭ ਤੋਂ ਅਖੀਰ ਤੇ ਪਤਾ ਕੀ ਲਿਖਿਆ ਹੁੰਦਾ? ਹਮਾਰੇ ਚਾਚੂ ਕੀ ਸ਼ਾਦੀ ਪੇ ਜਲੂਲ ਜਲੂਲ ਆਨਾ। ਮੈਂ ਬਈ ਇੰਨਾ ਥੱਥਾ ਤੇ ਨਿਆਣਾ ਕਿਸੇ ਘਰ ਵੀ ਨਹੀਂ ਹੁੰਦਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਚਾਚੂ ਦੀ ਸ਼ਾਦੀ ਤੇ ਜਲੂਲ ਜਲੂਲ ਲਿਖ ਦਿੱਤਾ। ਚਾਚੇ ਦਾ ਚਾਚੂ ਬਣਾਤਾ, ਤਾਏ ਦਾ ਤਾਊ, ਦਾਦੇ ਦਾ ਦਾਦੂ, ਮਾਮੇ ਦਾ ਮਾਮੂ। ਸਭ ਤੋਂ ਮਾੜੀ ਫੁੱਫੜ ਨਾ ਹੁੰਦੀ ਆ। ਫੁੱਫੜ ਦਾ ਕੀ ਬਣਿਆ? ਫੁੱਫੂ। ਹਵਾ ਨਿਕਲ ਗਈ ਨਾ ਮੂੰਹ ਦੇ ਵਿੱਚੋਂ। ਤੇ ਫੁੱਫੂ ਦੀ ਘਰ ਵਾਲੀ ਭੂਈ, ਐਂ ਲੱਗਦਾ ਜਿਵੇਂ ਰੇਹੜੀ ਤੇ ਖਲੋ ਕੇ ਕਿਸੇ ਚਾਈਨੀਜ਼ ਡਿਸ਼ ਦਾ ਆਰਡਰ ਦੇਣ ਲੱਗੇ ਹੋ ਤੁਸੀਂ। ਅਸੀਂ ਤੇ ਰਿਸ਼ਤਿਆਂ ਦਾ ਭੱਠਾ ਪਾ ਕੇ ਰੱਖ ਦਿੱਤਾ। ਚਾਚੇ ਚਾਚੇ ਹੀ ਹੁੰਦੇ ਆ, ਆਪਣੀ ਮਾਂ ਬੋਲੀ ਮਾਂ ਬੋਲੀ ਹੁੰਦੀ ਆ, ਇਹਨੂੰ ਪਹਿਲ ਦੇ ਆਧਾਰ ਤੇ ਪਹਿਲ ਦਿਆ ਕਰੋ। ਗੁਰੂ ਕਲਗੀਧਰ ਪਾਤਸ਼ਾਹ ਦਾ ਵੱਡਾ ਪੁੱਤ ਲੜਿਆ। ਮੈਂ ਇੱਕੋ ਵਾਰ ਕਹਿਣੀ ਆ, ਢਾਡੀ ਸਿੰਘ ਤੁਹਾਡੇ ਚਰਨਾਂ 'ਚ ਬਿਨੇ ਕਰਨਗੇ। ਸਾਹਿਬ ਬਾਬਾ ਅਜੀਤ ਸਿੰਘ ਲੜ ਕੇ ਸ਼ਹੀਦ ਹੋਇਆ। ਤੁਹਾਡੀ ਨੌਲੇਜ 'ਚ ਵਾਧਾ ਕਰਦਾ, ਸਾਹਿਬ ਬਾਬਾ ਅਜੀਤ ਸਿੰਘ ਦੇ ਨਾਂ ਤੇ ਚਮਕੌਰ ਦੀ ਗੜੀ 'ਚ ਇੱਕ ਵਰਲਡ ਰਿਕਾਰਡ ਆ, ਜਿਹੜਾ ਅਜੇ ਤੱਕ ਨਾ ਕਿਸੇ ਕੋ ਟੁੱਟਾ ਨਾ ਕਿਸੇ ਕੋ ਟੁੱਟਣਾ। ਉਦੋਂ ਇੱਕ ਅਖਬਾਰ ਨਿਕਲਦੀ ਸੀ, ਅਖਬਾਰ ਅੱਜ ਵਾਂਗੂ ਨਹੀਂ, ਪ੍ਰਿੰਟ ਵਾਲੀ ਨੇ। ਉਦੋਂ ਅਖਬਾਰ ਹੁੰਦੀ ਸੀ ਵੀ ਇੱਥੇ ਜਿਹੜੀ ਖਬਰ ਹੁੰਦੀ ਇਹਨੂੰ ਲਿਖ ਕੇ ਗਾਂਹ ਤੋਰਤਾ, ਗਾਂਹ ਤੋਰਤਾ, ਇਦਾਂ ਪਹੁੰਚ ਜਾਂਦੀ ਹੁੰਦੀ ਸੀ। ਫਾਰਸੀ ਦੀ ਇੱਕ ਲਿਖਤ ਆ ਅਖਬਾਰਾਤ ਦਰਬਾਰੇ ਮੌਲਾ, ਉਹਦੇ ਲਿਖੇ ਮੁਤਾਬਕ ਸਾਹਿਬ ਬਾਬਾ ਅਜੀਤ ਸਿੰਘ ਲੜ ਕੇ ਸ਼ਹੀਦ ਹੋਇਆ। ਉਹਦੇ ਸਰੀਰ ਉੱਤੇ ਤਿੰਨ ਸੌ ਬਾਨਵੇਂ ਫੱਟ ਲੱਗੇ ਸੀ ਜਦੋਂ ਧਰਤੀ ਤੇ ਡਿੱਗਾ ਸੀ। ਇਹ ਦੁਨੀਆ ਦਾ ਇੱਕੋ ਇੱਕ ਅਨੋਖਾ ਰਿਕਾਰਡ ਆ, ਇੰਨੇ ਫੱਟ ਖਾ ਕੇ ਦੁਨੀਆ ਤੇ ਕੋਈ ਬੰਦਾ ਅਜੇ ਤੱਕ ਦੁਨੀਆ ਤੋਂ ਨਹੀਂ ਗਿਆ। ਗੁਰੂ ਗੋਬਿੰਦ ਸਿੰਘ ਦਾ ਵੱਡਾ ਪੁੱਤ ਧਰਤੀ ਤੇ ਡਿੱਗਾ ਤੇ ਸਾਡੇ ਗੁਰੂ ਨੇ ਪੰਜ ਜੈਕਾਰੇ ਲਾਏ। ਸਿੰਘ ਸ਼ਹੀਦ ਹੁੰਦੇ ਸੀ ਤੇ ਗੁਰੂ ਜੈਕਾਰੇ ਲਾਉਂਦਾ ਸੀ। ਦੁਸ਼ਮਣ ਕਹਿੰਦਾ ਬਗਾਨੀਆਂ ਮਾਵਾਂ ਦੇ ਪੁੱਤ ਸ਼ਹੀਦ ਹੋਏ ਆ, ਜੈਕਾਰੇ ਲਾਉਣਾ, ਜਿੱਦਣ ਆਪਣਾ ਸ਼ਹੀਦ ਹੋਊ ਫਿਰ ਦੱਸਾਂਗੇ ਜੈਕਾਰੇ ਲਾਈਦੇ ਕਿ ਨਹੀਂ ਲਾਈਦੇ। ਪਰ ਗੁਰੂ ਨੇ ਆਖਿਆ ਨਹੀਂ ਲਾਵਾਂਗੇ, ਪੰਜ ਲਾਏ। ਹੁਣ ਵੱਡਾ ਸ਼ਹੀਦ ਹੋਇਆ ਤੇ ਗੁਰੂ ਦਾ ਛੋਟਾ ਪੁੱਤ ਆਇਆ ਸਾਹਿਬ ਬਾਬਾ ਜੁਝਾਰ ਸਿੰਘ, ਉਮਰ ਆ ਉਹਦੀ ਚੌਦਾਂ ਸਾਲ ਦੀ। ਆਵਾਜ਼ ਮਾਰ ਕੇ ਕਹਿੰਦਾ ਸੱਚੇ ਪਾਤਸ਼ਾਹ ਜੋੜੀਆਂ ਜੱਗ ਥੋੜੀਆਂ ਨਰੜ ਬਥੇਰੇ। ਮਹਾਰਾਜ ਜੋੜੀ ਸਬੱਬ ਨਾਲ ਹੀ ਬਣਦੀ ਆ, ਜੋੜੀ ਕੱਲੀ ਮੀਆਂ ਬੀਬੀ ਦੀ ਨਹੀਂ ਹੁੰਦੀ ਵੀ ਦੋਵੇਂ ਜੀ ਤੁਰੇ ਜਾਂਦੇ ਹੋਣ, ਲੋਕੀ ਕਹਿੰਦੇ ਕਿੱਡੀ ਸੋਹਣੀ ਜੋੜੀ ਤੁਰੀ ਜਾਂਦੀ ਆ। ਜੋੜੀ ਮੀਆਂ ਬੀਬੀ ਨੂੰ ਨਹੀਂ ਕਹਿੰਦੇ, ਜਿੰਨਾ ਚਿਰ ਤੁਹਾਡਾ ਮਨ ਨਹੀਂ ਮਿਲਦਾ ਓਨਾ ਚਿਰ ਉਹ ਜੋੜੀ ਬਣਦੀ ਨਹੀਂ ਆ।
ਹੁਣ ਤੇ ਸੋਸ਼ਲ ਮੀਡੀਆ ਦਾ ਜ਼ਮਾਨਾ ਨਾ, ਸਾਲ ਬਾਅਦ ਐਨੀਵਰਸਰੀ ਦੀ ਫੋਟੋ ਪਾਓ ਫੇਸਬੁੱਕ ਦੇ ਉੱਤੇ, ਲੋਕਾਂ ਨੂੰ ਖੁਸ਼ ਕਰੋ ਵੀ ਬੜਾ ਵਧੀਆ ਸਾਲ ਲੰਘ ਗਿਆ ਸਾਡਾ, ਤੇ ਤਿੰਨ ਸੌ ਚੌਂਹਠ ਦਿਨ ਭਾਵੇਂ ਜੁੱਤੀਓ ਜੁੱਤੀ ਹੋਏ ਹੁਣ ਰੱਜ ਕੇ। ਜੇ ਮਨ ਨਹੀਂ ਮਿਲਿਆ ਤੇ ਐਨੀਵਰਸਰੀ ਕਾਦੀ ਤੇ ਫਿਰ ਜੋੜੀ ਕਾਦੀ? ਜੋੜੀ ਕੱਲੀ ਮੀਆਂ ਬੀਬੀ ਦੀ ਨਹੀਂ, ਜੋੜੀ ਭਰਾਵਾਂ ਭਰਾਵਾਂ ਦੀ ਵੀ ਹੁੰਦੀ ਆ। ਜਿੱਥੇ ਮਨ ਮਿਲ ਜੇ ਉਹ ਜੋੜੀ ਹੁੰਦੀ ਆ, ਜਿੱਥੇ ਮਨ ਨਹੀਂ ਮਿਲਦਾ ਉਹਨੂੰ ਜੋੜੀ ਨਹੀਂ ਕਹਿੰਦੇ। ਜੋੜੀ ਪਿਓ ਪੁੱਤ ਦੀ ਵੀ ਹੁੰਦੀ ਆ, ਜੋੜੀ ਭੈਣ ਭਰਾ ਦੀ ਵੀ ਹੁੰਦੀ ਆ, ਜੋੜੀ ਮਾਂ ਪੁੱਤ ਦੀ ਵੀ ਹੁੰਦੀ ਆ, ਜੋੜੀ ਚੰਗੇ ਦੋਸਤਾਂ ਦੀ ਵੀ ਹੁੰਦੀ ਆ। ਸਾਹਿਬ ਬਾਬਾ ਜੁਝਾਰ ਸਿੰਘ ਕਹਿੰਦਾ, ਸੱਚੇ ਪਾਤਸ਼ਾਹ ਜੋੜੀ ਕਿਤੇ ਵੱਖਰੀ ਨਾ ਹੋ ਜਾਵੇ, ਮੇਰਾ ਵੱਡਾ ਭਰਾ ਸ਼ਹੀਦ ਹੋ ਗਿਆ, ਮੈਂ ਵੀ ਸ਼ਹੀਦ ਹੋਣਾ ਹੈ। ਸੱਚੇ ਪਾਤਸ਼ਾਹ ਕਹਿੰਦੇ ਨੇੜੇ ਆ। ਉਹ ਨੇੜੇ ਆਇਆ, ਮਹਾਰਾਜ ਨੇ ਮੋਢੇ ਤੇ ਹੱਥ ਰੱਖ ਕੇ ਆਖਿਆ, ਜੁਝਾਰ ਸਿਆਂ ਬਾਹਰ ਵੇਖ, ਸਾਢੇ ਸਾਢੇ ਛੇ ਫੁੱਟੇ ਪਠਾਨ ਸਬੂਤਾ ਸਬੂਤਾ ਦੁੰਬਾ ਖਾ ਜਾਣ ਵਾਲੇ, ਤੂੰ ਚੌਦਾਂ ਸਾਲਾਂ ਦੀ ਨੰਨੀ ਜਾਨ ਲੜੂਗੀ? ਤੇ ਜੁਝਾਰ ਸਿੰਘ ਕਹਿੰਦਾ, ਸੱਚੇ ਪਾਤਸ਼ਾਹ ਜਿਹਦੇ ਸਿਰ ਤੇ ਤੇਰਾ ਹੱਥ ਹੋਵੇ, ਸਾਢੇ ਛੇ ਫੁੱਟੇ ਪਠਾਨ ਕੀ ਹਿਮਾਲਿਆ ਪਰਬਤ ਝੁਕਾਉਣ ਦਾ ਵੀ ਮਾਦਾ ਰੱਖਦਾ, ਜਿਹਦੇ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਜ਼ਰੋ ਕਰਮ ਹੋ ਜਾਵੇ। ਮਹਾਰਾਜ ਨੇ ਛੋਟਾ ਪੁੱਤ ਕੀਤਾ ਤਿਆਰ, ਹੋਇਆ ਘੋੜੇ ਤੇ ਸਵਾਰ। ਹੁਣ ਇਹ ਦੁਨੀਆ ਦੀ ਅਨੋਖੀ ਬਾਤ ਆ, ਔਖਾ ਟਾਈਮ ਆਵੇ ਨਾ ਕਿਸੇ ਬੰਦੇ ਤੇ, ਤੇ ਸਭ ਤੋਂ ਪਹਿਲਾਂ ਨਿਆਣੇ ਲਕਾਈ ਦੇ, ਆਪਣੇ ਨਿਆਣੇ ਸਾਂਭੀ ਦੇ, ਬੱਚੇ ਬੱਚੇ ਅੰਦਰ ਕਰ ਲਓ ਭਾਈ। ਸ਼ਾਇਦ ਦੁਨੀਆ ਦਾ ਇੱਕੋ ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਆ ਜਿਨੇ ਤੁਹਾਨੂੰ ਸੁੱਖ ਦੇਣ ਵਾਸਤੇ, ਤੁਹਾਨੂੰ ਸਹੂਲਤਾਂ ਦੇਣ ਵਾਸਤੇ, ਤੁਹਾਡੀ ਆਜ਼ਾਦੀ ਵਾਸਤੇ ਆਪਣੇ ਪੁੱਤ ਸਭ ਤੋਂ ਪਹਿਲਾਂ ਅੱਗੇ ਲਾਏ। ਆ ਪੰਜਾਬ ਦੇ ਵਿੱਚ ਜਿੰਨੇ ਸੰਘਰਸ਼ ਹੋਏ ਨਾ, ਖਾਸ ਤੌਰ ਤੇ ਉੱਨੀ ਸੌ ਚੁਰਾਸੀ ਤੋਂ ਬਾਅਦ ਜਿਹਨੂੰ ਆਪਾਂ ਖਾੜਕੂ ਸੰਘਰਸ਼ ਕਹਿੰਦੇ, ਇਹਦੇ 'ਚ ਜਿੰਨੇ ਲੀਡਰ ਆਪਣੇ ਆਪ ਨੂੰ ਚੌਧਰੀ ਕਹਿੰਦੇ ਆ ਨਾ, ਇਹਨਾਂ ਸਾਰਿਆਂ ਨੇ ਆਪਣੇ ਨਿਆਣੇ ਕਿਸੇ ਨੇ ਕੈਨੇਡਾ ਸੈੱਟ ਕਰ ਲਿਆ ਤੇ ਕਿਸੇ ਨੇ ਅਮਰੀਕਾ ਸੈੱਟ ਕਰ ਲਿਆ। ਇੱਥੇ ਬਗਾਨੀਆਂ ਮਾਵਾਂ ਦੇ ਪੁੱਤ ਭੰਗ ਦੇ ਪਹਾੜੇ ਮਰਵਾ ਦਿੱਤੇ। ਪਰ ਦੁਨੀਆ ਦਾ ਇੱਕੋ ਇੱਕ ਸ਼ਾਇਦ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆ ਜਿਹੜਾ ਪੁੱਤਾਂ ਨੂੰ ਹੱਥੀਂ ਤੋਰਦਾ ਹੈ। ਜੁਝਾਰ ਸਿੰਘ ਤਿਆਰ ਹੋਇਆ, ਮਹਾਰਾਜ ਨੇ ਦਿੱਤਾ ਬਰਛਾ, ਮਹਾਰਾਜ ਨੇ ਦਿੱਤੀ ਤੇਗ, ਮਹਾਰਾਜ ਨੇ ਦਿੱਤਾ ਤੀਰ ਕਮਾਨ, ਤੀਰਾਂ ਵਾਲਾ ਭੱਥਾ, ਤੇ ਇੱਕ ਖੰਜਰ ਦੇ ਕੇ ਮਹਾਰਾਜ ਨੇ ਹੱਥ 'ਚ ਤੋਰ ਦਿੱਤਾ। ਤੇ ਜੋਗੀ ਅੱਲਾ ਯਾਰ ਖਾਨ ਨੇ ਪਤਾ ਕੀ ਲਿਖਿਆ? ਮਹਾਰਾਜ ਕਹਿੰਦੇ ਆ, ਹਮ ਦੇਤੇ ਹੈਂ ਖੰਜਰ ਇਸੇ ਸ਼ਮਸ਼ੀਰ ਸਮਝਣਾ, ਨੇਜ਼ੋਂ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ, ਮਰੇ ਜਿਤਨੇ ਇਸਸੇ ਉਨ੍ਹੇਂ ਬੇਪੀਰ ਸਮਝਣਾ, ਜਬ ਤੀਰ ਕਲੇਜੇ ਮੇਂ ਲਗੇ ਸੀ ਨਹੀਂ ਕਰਨਾ, ਉਫ ਮੂੰਹ ਸੇ ਮੇਰੀ ਜਾਨ ਕਭੀ ਨਹੀਂ ਕਰਨਾ। ਜੁਝਾਰ ਸਿਆਂ ਤੀਰ ਵੱਜੇ, ਤਲਵਾਰ ਵੱਜੇ, ਮੇਰਾ ਪੁੱਤ ਸੀ ਨਹੀਂ ਕਰੂਗਾ, ਮੇਰਾ ਪੁੱਤ ਜੈਕਾਰਾ ਲਾਊਗਾ। ਖੁੱਲਿਆ ਗੜ੍ਹੀ ਦਾ ਦਰਵਾਜ਼ਾ, ਮਰਦ ਨੇ ਖਿੱਚੀਆਂ ਘੋੜੇ ਦੀਆਂ ਵਾਗਾਂ, ਉਹਦੇ ਮੱਥੇ ਤੇ ਪਈ ਤਿਉੜੀ, ਉਹਦੀ ਤੇਗ ਉਛਲ ਕੇ ਮਿਆਨ ਚੋਂ ਬਾਹਰ ਆਈ। ਉਹ ਕਹਿੰਦਾ, ਗਗਨ ਦਮਾਮਾ ਬਾਜਿਓ, ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਣ ਕੋ ਦਾਓ। ਇੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਹਿਬਜ਼ਾਦਾ ਚਮਕੌਰ ਦੇ ਮੈਦਾਨੇ ਜੰਗ ਅੰਦਰ ਤੇਗ ਦੇ ਜੌਹਰ।